ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਪੈਂਟ ਪਲਾਜ਼ੋ ਦੀ ਸਾਈਡ ਵਾਲੀ ਜਿੱਪ ਲਗਾਉਣੀ ਸਿੱਖਾਂਗੇ। ਜਿੱਪ ਲਗਾਉਣ ਵਾਸਤੇ ਆਪਾਂ ਢਾਈ ਤੋਂ ਤਿੰਨ ਇੰਚ ਚੌੜੀ ਤੇ ਅੱਠ ਇੰਚ ਲੰਬੀ ਪੱਟੀ ਲਵਾਂਗੇ। ਪਲਾਜ਼ੋ ਦੀ ਪਿਛਲੀ ਸਾਈਡ ਤੇ ਆਪਾਂ ਜਿੱਥੇ ਆਪਾਂ ਜਿੱਪ ਲਗਾਉਣੀ ਆ, ਸਾਢੇ ਸੱਤ ਇੰਚ ਦਾ ਨਿਸ਼ਾਨ ਲਗਾਵਾਂਗੇ ਤੇ ਅੱਧੇ ਇੰਚ ਦਾ ਕੱਟ ਪਾਵਾਂਗੇ। ਅਗਲੀ ਸਾਈਡ ਤੇ ਵੀ ਆਪਾਂ ਸਾਢੇ ਸੱਤ ਇੰਚ ਦਾ ਨਿਸ਼ਾਨ ਲਗਾਵਾਂਗੇ। ਜਿਹੜਾ ਆਪਾਂ ਐਕਸਟਰਾ ਕੱਪੜਾ ਲਿਆ ਵਾ, ਉਹਨੂੰ ਆਪਾਂ ਇੱਕ ਤੋਂ ਸਵਾ ਇੰਚ ਤੱਕ ਫੋਲਡ ਕਰਾਂਗੇ ਤੇ ਇਸ ਦੇ ਉੱਪਰ ਆਪਾਂ ਜਿੱਪ ਨੂੰ ਰੱਖਾਂਗੇ। ਜਿੱਪ ਨੂੰ ਉੱਪਰ ਰੱਖ ਕੇ ਪਹਿਲਾਂ ਇੱਥੇ ਆਪਾਂ ਇੱਕ ਰਫ ਸਿਲਾਈ ਲਾ ਲਾਂਗੇ। ਇਹ ਸਿਲਾਈ ਲਾਉਣ ਨਾਲ ਆਪਣੀ ਜਿੱਪ ਜਿਹੜੀ ਖਿਸਕਦੀ ਨਹੀਂ ਆ। ਜਿਹੜਾ ਹੁਣ ਆਪਾਂ ਅੱਧੇ ਇੰਚ ਦਾ ਕੱਟ ਪਾਇਆ, ਉੱਥੋਂ ਕੱਪੜੇ ਨੂੰ ਫੋਲਡ ਕਰਕੇ ਇਸ ਦੇ ਉੱਪਰ ਰੱਖ ਕੇ ਦੁਬਾਰਾ ਸਿਲਾਈ ਲਾਵਾਂਗੇ। ਇਹ ਸਿਲਾਈ ਆਪਾਂ ਜਿੱਪ ਦੇ ਨਾਲ ਕਿਨਾਰੇ ਤੇ ਲਾਵਾਂਗੇ। ਜਿਹੜਾ ਆਪਣਾ ਐਕਸਟਰਾ ਪੱਟੀ ਦਾ ਕੱਪੜਾ ਵਾ, ਉਹਨੂੰ ਉੱਪਰ ਨੂੰ ਫੋਲਡ ਕਰਕੇ ਇੱਕ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਇੱਕ ਪੱਲੇ ਨੂੰ ਜਿੱਪ ਲਗਾ ਲਈ ਆ। ਹੁਣ ਦੂਸਰੇ ਪੱਲੇ ਨੂੰ ਜਿੱਪ ਲਗਾਉਣ ਲੱਗੇ ਹਾਂ ਆਪਾਂ। ਅਗਲੇ ਪੱਲੇ ਤੇ ਜਿੱਥੇ ਆਪਾਂ ਸਾਢੇ ਸੱਤ ਇੰਚ ਦਾ ਨਿਸ਼ਾਨ ਲਾਇਆ ਵਾ, ਉੱਥੇ ਆਪਾਂ ਐਕਸਟਰਾ ਕੱਪੜੇ ਨੂੰ ਫੋਲਡ ਕਰਕੇ ਅੱਧਾ ਇੰਚ ਦੀ ਸਿਲਾਈ ਲਾਵਾਂਗੇ। ਵਾਪਸ ਫੇਰ ਉਸ ਦੇ ਉੱਪਰ ਇੱਕ ਪੈਰ ਦੀ ਸਿਲਾਈ ਲਾਵਾਂਗੇ। ਐਕਸਟਰਾ ਪੱਟੀ ਦੇ ਉੱਤੇ ਹੁਣ ਆਪਾਂ ਜਿੱਪ ਨੂੰ ਰੱਖ ਕੇ ਸਿਲਾਈ ਲਾਵਾਂਗੇ। ਇਹ ਸਿਲਾਈ ਆਪਾਂ ਜਿੱਪ ਦੇ ਕਿਨਾਰੇ ਤੇ ਲਾਵਾਂਗੇ। ਦੋਨਾਂ ਪੱਲਿਆਂ ਦੇ ਵਿਚਕਾਰ ਆਪਾਂ ਜਿੱਪ ਨੂੰ ਲਗਾ ਲਿਆ ਵਾ। ਹੁਣ ਜਿੱਪ ਦੇ ਉੱਪਰ ਠੋਕਾ ਲਗਾਉਣ ਤੋਂ ਪਹਿਲਾਂ ਆਪਾਂ ਸਾਈਡ ਵਾਲੀ ਸਿਲਾਈ ਲਾਵਾਂਗੇ। ਇਹ ਵਾਲੀ ਸਿਲਾਈ ਨੀਚੋਂ ਪੌਂਚੇ ਤੋਂ ਸਟਾਰਟ ਕਰਾਂਗੇ। ਇਹ ਵਾਲੀ ਸਿਲਾਈ ਆਪਾਂ ਜਿੱਪ ਤੋਂ ਅੱਧਾ ਇੰਚ ਉੱਪਰ ਲਿਆ ਕੇ ਸਿਲਾਈ ਖਤਮ ਕਰਾਂਗੇ। ਹੁਣ ਇਸ 'ਤੇ ਆਪਾਂ ਉੱਪਰ ਠੋਕਾ ਬੰਨਾਂਗੇ। ਠੋਕਾ ਬੰਨਣ ਵਾਸਤੇ ਜਿਹੜਾ ਆਪਣਾ ਉੱਪਰਲੀ ਸਾਈਡ ਦਾ ਜਿੱਪ ਵਾਲਾ ਕੱਪੜਾ ਵਾ, ਉਹਨਾਂ ਦੋਨਾਂ ਕੱਪੜਿਆਂ ਨੂੰ ਫੜ ਕੇ ਇੱਥੇ ਆਪਾਂ ਇੱਕ ਇੰਚ ਦੀ ਸਪੇਸ 'ਤੇ ਸਿਲਾਈ ਲਾਵਾਂਗੇ। ਜਿੱਪ ਵਾਲੇ ਕੱਪੜੇ ਨੂੰ ਅੰਦਰ ਨੂੰ ਕਰਕੇ ਇੱਥੇ ਆਪਾਂ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਪਲਾਜ਼ੋ ਦੀ ਇੱਕ ਸਾਈਡ ਤੇ ਜਿੱਪ ਲਗਾ ਲਈ ਹੈ। ਇਸ ਤਰ੍ਹਾਂ ਆਪਾਂ ਪੈਂਟ ਪਲਾਜ਼ੋ ਦੇ ਸਾਈਡ ਤੇ ਜਿੱਪ ਲਗਾ ਲਈ ਆ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ।